ਓ ਕੰਨ ਲਾ ਕੇ ਸੁਣ ਨੀ ਅਮਰੀਕਾ ਵਾਲੀਏ, ਓ ਲਾਲਾ ਲਾਲਾ ਸ਼ੈਲੀ ਯਾਰ ਨੇ ਕਰਵਾਈ ਹੋਈ ਐ। ਜਾਇਜ਼ ਤੇ ਨਜਾਇਜ਼ ਕੰਮ ਸਭ ਜਾਣਦਾ, ਪੁਲਿਸ ਮਹਿਕਮੇ ਦੇ ਵਿੱਚ ਵੀ ਠੁੱਕ ਬਣਾਈ ਹੋਈ ਐ।
ਜੈ ਬਾਬਾ ਲਖਦਾਤਾ ਛਿੰਝ ਮੇਲਾ ਕਮੇਟੀ ਵੱਲੋਂ ਦੂਸਰਾ ਸਾਲਾਨਾ ਛਿੰਝ ਮੇਲੇ ਦਾ ਆਯੋਜਨ ਚਾਰ ਮਰਲਾ ਕੁਆਟਰਾਂ ਵਿਖੇ ਕੀਤਾ ਗਿਆ, ਜਿਸ ਵਿੱਚ ਬਤੌਰ ਮੁੱਖ ਮਹਿਮਾਨ ਦੇ ਰੂਪ ਵਿੱਚ ਸਾਬਕਾ ਵਿਧਾਇਕ ਅਮਿਤ ਵਿਜ, ਮੇਅਰ ਪੰਨਾ ਲਾਲ ਭਾਟੀਆ, ਜ਼ਿਲ੍ਹਾ ਪ੍ਰਧਾਨ ਯੂਥ ਕਾਂਗਰਸ ਅਭਿਅਮ ਸ਼ਰਮਾ, ਆਸ਼ੀਸ਼ ਵਿਜ ਅਤੇ ਖਾਸ ਮਹਿਮਾਨ ਦੇ ਤੌਰ ਤੇ ਕਾਰਪੋਰੇਟਰਸ ਸੁਸ਼ੀਲ ਸੈਣੀ ਅਤੇ ਰਜਤ ਸ਼ਰਮਾ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਨਿੱਘਾ ਸਵਾਗਤ ਕਮੇਟੀ ਵੱਲੋਂ ਕੀਤਾ ਗਿਆ, ਜਿਨ੍ਹਾਂ ਨੇ ਇਸ ਛਿੰਝ ਮੇਲੇ ਵਿੱਚ ਭਾਗ ਲੈਣ ਵਾਲੇ ਪੰਜਾਬ, ਹਿਮਾਚਲ ਪ੍ਰਦੇਸ਼, ਹਰਿਆਣਾ ਅਤੇ ਰਾਜਸਥਾਨ ਤੋਂ ਆਏ ਪਹਿਲਵਾਨਾਂ ਨੂੰ ਆਪਣੇ ਵੱਲੋਂ ਸ਼ੁਭ ਕਾਮਨਾਵਾਂ ਦਿੱਤੀਆਂ ਅਤੇ ਉਹਨਾਂ ਦੇ ਹੌਸਲੇ ਨੂੰ ਵਧਾਇਆ। ਇਸ ਮੌਕੇ ਤੇ ਆਯੋਜਿਤ ਹੋਣ ਵਾਲੀਆਂ ਛੋਟੀ ਤੇ ਵੱਡੀ ਮਾਲੀ ਦੇ ਵਿੱਚ ਪਹਿਲਵਾਨਾਂ ਨੇ ਆਪਣੇ ਜੌਹਰ ਦਿਖਾਏ ਤੇ ਵੱਡੀ ਮਾਲੀ ਦੀ ਕੁਸ਼ਤੀ ਦਾ ਪਹਿਲਾ ਇਨਾਮ ਪਠਾਨਕੋਟ ਦੇ ਆਕਾਸ਼ ਪਹਿਲਵਾਨ ਨੇ ਜਿੱਤਿਆ, ਜਿਸ ਨੇ ਇਨਾਮ ਵਿੱਚ ਮੋਟਰਸਾਈਕਲ ਜਿੱਤਿਆ ਤੇ ਆਪਣੇ ਇਸ ਸ਼ਹਿਰ ਨੂੰ ਮਾਣ ਦਿਵਾਇਆ। ਇਸ ਮੌਕੇ ਤੇ ਪਹੁੰਚੇ ਮਹਿਮਾਨਾਂ ਨੇ ਆਪਣੀ ਗੱਲਬਾਤ ਰੱਖਦਿਆਂ ਹੋਇਆਂ ਕਿਹਾ ਕਿ ਖੇਡਾਂ ਦਾ ਸਾਡੇ ਜੀਵਨ ਵਿੱਚ ਬਹੁਤ ਮਹੱਤਵ ਹੈ। ਇਸ ਦੇ ਨਾਲ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਵੀ ਇਹ ਪ੍ਰੇਰਨਾ ਮਿਲਦੀ ਹੈ ਕਿ ਉਹ ਖੇਡਾਂ ਵਾਲੇ ਪਾਸੇ ਤੁਰਨ ਤੇ ਨਸ਼ਿਆਂ ਤੋਂ ਦੂਰ ਰਹਿਣ ਤੇ ਆਪਣੇ ਜੀਵਨ ਨੂੰ ਉਜਲਾ ਕਰਨ। ਇਸ ਮੌਕੇ ਤੇ ਰਿੰਕੂ ਸੈਣੀ, ਵਿਸ਼ਾਲ ਸ਼ਰਮਾ, ਵਿਸ਼ਾਲ ਬਾਲੀ, ਰੇਣੂ ਭਲਵਾਨ, ਸੰਜੂ ਖੰਨਾ, ਸ਼ੈਲੀ ਠਾਕੁਰ ਮੌਜੂਦ ਸਨ।
ਦਾ ਜੱਸਾ ਐਨ ਫਗਵਾੜੇ ਦੀ ਧਰਤੀ ਦਾ ਬੱਲੇ ਬੱਲੇ ਕਰਵਾਉਂਦਾ। ਹਰਨੇਕ ਸਿੰਘ ਨੇਕੀ, ਯੂਕੇ ਇੰਗਲੈਂਡ, ਉਹਨਾਂ ਦਾ ਚੰਡਿਆ ਹੋਇਆ ਚੇਲਾ। ਉਹ ਮੰਨੀ ਹੁਣਾਂ ਕੋਲੋਂ ਮਾਰ ਖਾਧੀ ਐ, ਉਹ ਜਰਮਨ ਭਲਵਾਨ ਹੁਣਾਂ ਕੋਲੋਂ ਮਾਰ ਖਾਧੀ ਐ ਭਲਵਾਨ ਨੇ। ਤੇ ਅੱਜ ਨੋਟਾਂ ਦੀ ਵਰਖਾ ਹੋਣੀ ਐ, ਕਿਤੇ ਸ਼ਹਿਰ ਬਕੇਂਦਾ ਚਰਖਾ ਅੱਜ।
ਵੀ ਕੱਚ ਬਰੂਦ ਬਾਹਾਂ ਕਾਰਤੂਸ ਨੇ ਤੇ ਜੇਰੇ ਪੈਰ ਲਾਂਦੇ ਵਾਂਗੂ ਸੱਟ ਰੋਂਗ ਸੋਹਣੀਏ।
ਵਾਹ, ਉਹ ਤੇਰੇ ਲਈ ਉਹ ਰੀਸਾਂ ਸ਼ੈਲੀ ਭਰਾ ਦੀਆਂ। ਤਾੜੀਆਂ ਲਾਓ ਜ਼ੋਰਦਾਰ।
ਦੂਸਰਾ ਛਿੰਝ ਮੇਲਾ ਜੈ ਬਾਬਾ ਲੱਖਦਾਤਾ ਵੱਲੋਂ, ਆਰਗੇਨਾਈਜੇਸ਼ਨ ਵੱਲੋਂ ਕਰਾਇਆ ਜਾ ਰਿਹਾ ਹੈ। ਮੈਂ ਭਲਵਾਨ ਜੀ ਨੂੰ ਵਿਸ਼ਾਲ ਸ਼ਰਮਾ ਜੀ ਨੂੰ, ਵਿਸ਼ਾਲ ਬਾਲੀ ਜੀ ਤੇ ਗਣੇਸ਼ ਵਿੱਕੀ ਜੀ, ਉਹਨਾਂ ਦੀ ਪੂਰੀ ਟੀਮ ਨੂੰ ਬਹੁਤ ਮੁਬਾਰਕਾਂ ਦਿੰਦਾ। ਔਰ ਦੂਸਰਾ ਛਿੰਝ ਮੇਲਾ ਔਰ ਇਹਦੇ ਵਿੱਚ ਸਪੋਰਟਸ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਯੂਥ ਜਿੰਨਾ ਸਪੋਰਟਸ ਵਿੱਚ ਜਾਂਦਾ ਹੈ ਔਰ ਉਨਾ ਹੀ ਤੰਦਰੁਸਤ ਰਹਿੰਦਾ ਹੈ, ਪੋਜ਼ਿਟਿਵ ਐਨਰਜੀ ਰਹਿੰਦੀ ਹੈ, ਦੇਸ਼ ਵਾਸਤੇ ਵੀ ਅੱਛਾ ਹੈ, ਸਮਾਜ ਵਾਸਤੇ ਵੀ ਅੱਛਾ ਹੈ। ਔਰ ਇਹ ਮੋਟੀਵੇਸ਼ਨ ਦਾ ਇੱਕ ਸਰੋਤ ਨੇ, ਜੋ ਯੂਥ ਇਹਨਾਂ ਨੂੰ ਦੇਖਦਾ ਹੈ, ਉਹਨਾਂ ਨੂੰ ਦੇਖ ਕੇ ਬੱਚੇ ਮੋਟੀਵੇਟ ਹੁੰਦੇ ਨੇ। ਮੈਂ ਇਹਨਾਂ ਦਾ ਬਹੁਤ ਹੀ ਸ਼ੁਕਰੀਆ ਅਦਾ ਕਰਨਾ। ਤੇ ਜਿਹੜਾ ਪੰਮਾ ਭਲਵਾਨ ਜੀ ਵੀ ਨੇ ਸਾਡੇ ਇੱਥੋਂ ਆਏ ਦੇ ਨੇ, ਉਹਨਾਂ ਦੇ ਬੇਟੇ ਵੀ ਕੁਸ਼ਤੀ ਕਰ ਰਹੇ ਨੇ। ਤੁਸੀਂ ਜਿਸ ਤਰ੍ਹਾਂ ਦੀਪੂ ਭਲਵਾਨ ਦਾ ਅਖਾੜਾ ਦੇਖੋ ਤੇ ਉਹਨਾਂ ਦੀ ਬੇਟੀ ਨੇ ਵੀ ਸਟੇਟ ਜਿੱਤਿਆ, ਉਹਨਾਂ ਦੇ ਬੇਟੇ ਨੇ ਵੀ ਜਿੱਤਿਆ। ਔਰ ਮੈਂ ਅਕਸਰ ਉਹਨਾਂ ਦੇ ਅਖਾੜੇ ਤੇ ਜਾਂਦਾ, ਪਿਛਲੀ ਵਾਰੀ ਵੀ ਗਿਆ ਸੀ ਤੇ ਪਿਛਲੀ ਵਾਰੀ ਵੀ ਤੁਸੀਂ ਦੇਖੋ ਬੱਚੇ ਆ ਕੇ, ਦੂਰੋਂ ਆ ਕੇ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਨੇ, ਕੋਚਿੰਗ ਦਿੰਦੇ ਨੇ, ਅੱਛੀ ਜਗ੍ਹਾ ਲਗਾਉਂਦੇ ਨੇ। ਤੇ ਮੈਂ ਬੜਾ ਸ਼ੁਕਰੀਆ ਅਦਾ ਕਰਨਾ ਮੈਂ ਆਪਣੇ ਵਿਸ਼ਾਲ ਬਾਲੀ ਭਰਾ ਦਾ ਤੇ ਵਿਸ਼ਾਲ ਸ਼ਰਮਾ ਜੀ ਇੱਥੇ ਨੇ, ਉਹ ਵੀ ਇੱਥੇ ਨੇ। ਮੈਂ ਉਹਨਾਂ ਦਾ ਵੀ, ਦੋਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਨਾ ਕਿ ਮੇਰੇ ਪਰਿਵਾਰ ਦੀ ਤਰ੍ਹਾਂ ਨੇ ਔਰ ਦੋਨੋਂ ਬ੍ਰਦਰ ਨੇ। ਜਿਸ ਤਰ੍ਹਾਂ ਬਾਕੀ ਕੰਮ ਕਰ ਰਹੇ ਨੇ, ਇਹ ਵੀ ਨਵਾਂ ਮੇਰੇ ਨਾਲ, ਮੇਰੇ ਪਰਿਵਾਰ ਨਾਲ, ਸਾਡੇ ਨਾਲ ਜੁੜੇ ਨੇ। ਤੇ ਮੈਂ ਦੋਨੋਂ ਵੀਰਾਂ ਨੂੰ ਇਹੀ ਕਹਾਂਗਾ ਕਿ ਤੁਸੀਂ ਜਿੰਨਾ ਅੱਗੇ ਯੂਥ ਵਾਸਤੇ ਕਰ ਸਕਦੇ ਹੋ, ਵਿਸ਼ਾਲ ਸ਼ਰਮਾ ਜੀ ਨੂੰ, ਵਿਸ਼ਾਲ ਬਾਲੀ ਜੀ ਨੂੰ ਨਾਲ ਸਪੈਸ਼ਲੀ, ਬਾਕੀ ਤੇ ਕਰ ਹੀ ਰਹੇ ਨੇ ਤੇ ਇਹ ਵੀ ਨਾਲ ਜੁੜੇ ਨੇ, ਇਹ ਜਿੰਨਾ ਅੱਗੇ ਜਾਣ ਦੀ ਕੋਸ਼ਿਸ਼ ਕਰਨਗੇ ਸਪੋਰਟਸ ਵਾਸਤੇ, ਸਮਾਜ ਵਾਸਤੇ, ਸਾਡਾ, ਮੇਰੇ ਪਾਰਟੀ ਵੱਲੋਂ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਹਮੇਸ਼ਾ ਦੋਨਾਂ ਭਰਾਵਾਂ ਦਾ ਸਾਥ ਰਹੇਗਾ, ਇਹਨਾਂ ਦੀ ਸਪੋਰਟ ਰਹੇਗੀ। ਬਹੁਤ ਬਹੁਤ ਸ਼ੁਕਰੀਆ ਜੀ। ਨਾਲ ਮੇਰੇ ਨਾਲ ਜਿਹੜੇ ਸੱਜਣ ਆਏ ਨੇ, ਮੇਰੇ ਬ੍ਰਦਰ ਆਸ਼ੀਸ਼ ਜੀ ਨੇ, ਮੇਅਰ ਪੰਨਾ ਲਾਲ ਭਾਟੀਆ ਜੀ ਨੇ, ਮੇਚਾ ਪੰਡਿਤ ਜੀ, ਐਮਸੀ ਸਾਹਿਬ ਨੇ, ਵਿਕਾਸ ਬੰਟੀ ਜੀ ਨੇ, ਸਾਡੇ ਬਹੁਤ ਸੀਨੀਅਰ ਲੀਡਰ ਨੇ ਔਰ ਸਾਡੇ ਆਰਗੇਨਾਈਜੇਸ਼ਨ ਦੇ ਪਠਾਨਕੋਟ ਦੇ ਸਭ ਤੋਂ ਸੀਨੀਅਰ ਜਿਹੜੇ ਬਬਲੀ ਭਾਜੀ ਨੇ, ਐਮਸੀ ਸਾਹਿਬ ਵੀ ਨੇ ਤੇ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਨੇ ਇੱਥੇ ਅਭਿਅਮ ਸ਼ਰਮਾ ਆਏ ਨੇ, ਡਿਸਟ੍ਰਿਕਟ ਪ੍ਰੈਜ਼ੀਡੈਂਟ ਯੂਥ ਤੋਂ, ਕਾਂਗਰਸ ਤੋਂ, ਤੇ ਨਾਲ ਸਾਡੇ ਰਜਤ ਸ਼ਰਮਾ ਜੀ ਵੀ ਆਏ ਨੇ, ਸੁਸ਼ੀਲ ਸੋਨੀ ਜੀ ਇੱਥੇ ਨੇ। ਬਾਕੀ ਮੈਂ ਲੱਕੀ ਭਲਵਾਨ ਜੀ ਵੀ ਥੱਲੇ ਨੇ, ਹੋਰ ਬਾਕੀ ਨਾਮ ਤੇ ਬਹੁਤ ਨੇ, ਮਗਰ ਇਹ ਮੇਰੇ ਨਾਲ ਆਏ ਨੇ, ਇਹਨਾਂ ਦਾ ਬਹੁਤ ਬਹੁਤ ਮੈਂ ਸ਼ੁਕਰੀਆ ਅਦਾ ਕਰਦਾ। Thank you.
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਦਾਸ ਨੂੰ ਸਪੋਰਟਸ ਦਾ, ਖੇਡਾਂ ਦਾ, ਛਿੰਝਾਂ ਦਾ ਬਹੁਤ ਸ਼ੌਂਕ ਹੈ। ਬੜੇ ਉਤਸ਼ਾਹ ਨਾਲ, ਬੜੇ ਚਾਅ ਨਾਲ ਅਸੀਂ ਆਪਣੇ ਹਲਕੇ ਦੇ ਵਿੱਚ ਕਿਸੇ ਤਰੀਕੇ ਦਾ ਵੀ ਖੇਡਾਂ ਨੂੰ ਲੈ ਕੇ ਕੋਈ ਕਾਰਜਕ੍ਰਮ ਹੁੰਦਾ ਸੀ, ਵੱਧ ਚੜ੍ਹ ਕੇ ਉੱਥੇ ਸਾਥ ਦੇਈਦਾ, ਉੱਥੇ ਪਹੁੰਚੀਦਾ। ਤੇ ਉੱਦਾਂ ਹੀ ਅੱਜ ਜਿਹੜਾ ਛਿੰਝ ਮੇਲਾ ਇੱਥੇ ਹੋ ਰਿਹਾ, ਮੈਂ ਬੜਾ ਹੀ ਭਾਗਾਂ ਵਾਲਾ ਸਮਝਦਾ ਆਪਣੇ ਪਠਾਨਕੋਟ ਦੀ ਧਰਤੀ ਨੂੰ ਕਿ ਐਸੇ ਯੋਧੇ, ਐਸੇ ਮੁੰਡੇ, ਸੋਹਣੇ ਸੋਹਣੇ ਸਰੀਰ ਵਾਲੇ, 6-6 ਫੁੱਟੇ ਗੱਭਰੂ ਜਿਹੜੇ ਘੁਲ ਰਹੇ ਨੇ ਇਸ ਇਸ ਮਾਲੀ ਦੇ ਵਿੱਚ। ਬੜੀ ਖੁਸ਼ੀ ਵਾਲੀ ਗੱਲ ਹੈ ਮੈਨੂੰ ਆਪਣੇ ਪਠਾਨਕੋਟ ਲਈ ਕਿ ਛੋਟੀਆਂ ਉਮਰਾਂ ਦੇ ਵੀ ਲੜਕੇ ਆਏ ਨੇ, ਵੱਡੀਆਂ ਉਮਰਾਂ ਦੇ ਵੀ ਆਏ ਨੇ, ਸੋਹਣੀਆਂ ਡਾਈਟਾਂ ਖਾ ਰਹੇ ਆ, ਖੁਰਾਕਾਂ ਚੰਗੀਆਂ ਖਾ ਰਹੇ ਆ, ਸੋਹਣੇ ਸੋਹਣੇ ਸਰੀਰ ਬਣਾ ਰਹੇ ਆ। ਤੇ ਐਸੇ ਜਿਹੜੇ ਉਪਰਾਲੇ ਆ ਕਮੇਟੀ 'ਚ ਜਿਹੜੇ ਵਿਸ਼ਾਲ ਭਾਜੀ ਨੇ, ਵਿਸ਼ਾਲ ਬਾਲੀ ਜੀ, ਵਿਸ਼ਾਲ ਸ਼ਰਮਾ ਜੀ, ਰੇਨੂ ਭਲਵਾਨ ਜੀ, ਸ਼ੈਲੀ ਠਾਕਰ ਜੀ, ਰਿੰਕੂ ਸੈਣੀ ਜੀ, ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਐਸੇ ਉਪਰਾਲੇ ਕਰਾਉਂਦੇ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ ਪਠਾਨਕੋਟ ਵਾਸੀਆਂ ਨੂੰ ਕਿ ਐਸੇ ਉਪਰਾਲੇ ਆਪਾਂ ਹੋਰ ਕਰਾਈਏ, ਹੋਰ ਜਾਗਰੂਕ ਕਰੀਏ ਆਪਣੇ ਬੱਚਿਆਂ ਨੂੰ ਖੇਡਾਂ ਦੇ ਪ੍ਰਤੀ। ਟੀਵੀਆਂ, ਮੋਬਾਈਲਾਂ, ਫਿਲਮਾਂ ਤੋਂ ਛੱਡ ਕੇ ਇਹ ਚੀਜ਼ਾਂ ਦੀ ਇਸ ਵੇਲੇ ਪਠਾਨਕੋਟ ਨੂੰ ਸਖਤ ਜ਼ਰੂਰਤ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਸਾਡਾ ਬਾਰਡਰ ਹਿਮਾਚਲ ਦੇ ਨਾਲ ਲੱਗਦਾ ਹੈ। ਐਸੇ ਉਪਰਾਲੇ ਹਰ ਗਲੀ 'ਚ, ਹਰ ਵਾਰਡ ਦੇ ਵਿੱਚ ਕਰਾਓ। ਮੈਂ ਅੱਗੇ ਵੀ ਕਿਹਾ, ਤੁਹਾਡਾ ਭਰਾ ਤੁਹਾਨੂੰ ਸਭ ਤੋਂ ਅੱਗੇ ਖੜਿਆ ਮਿਲੂਗਾ। ਬਹੁਤ ਬਹੁਤ ਵਧਾਈ ਹੈ ਸਾਰੀ ਟੀਮ ਨੂੰ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.